ਦੋਸਤੋ, ਮੈਂ Advocate Singh, ਇਹ ਜਾਣਕਾਰੀ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸੀ ਹੋਣੀ, ਇਸ ਲਈ ਇਹਦਾ ਜਾਣਨਾ ਅਸੀਂ ਗਰੰਟੀ ਨਾਲ ਕਹਿੰਦੇ ਆ ਬਹੁਤ ਜ਼ਰੂਰੀ ਹੈ। ਇਹ ਤੁਹਾਡੀ ਡੇਲੀ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ। ਤੋ ਅੱਜ ਦਾ ਸਾਡਾ ਮੁੱਦਾ ਹੈ ਕਿ ਅਸੀਂ ਸਮਾਜ ਦੇ ਵਿੱਚ ਆਮ ਤੌਰ ਤੇ ਸੁਣਦੇ ਹਾਂ, ਕਿਉਂ ਕਰਕੇ ਸਾਡੇ ਜਿਹੜੇ ਬੱਚੇ ਜਾਂ ਸਾਰੀਆਂ ਫੈਮਲੀਜ਼ ਫੋਰਨ ਜਾ ਰਹੀਆਂ ਨੇ, ਅਸੀਂ ਕਿਤੇ ਵੀ ਕੋਈ ਗੱਲ ਸੁਣਦੇ ਹਾਂ ਕਿ ਕਿਸੇ ਤੇ ਕੋਈ ਗਲਤ ਪਰਚਾ ਪਵਾ ਦਿੱਤਾ ਜਾਵੇਗਾ ਤਾਂ ਉਸ ਨੂੰ ਬਾਹਰ ਜਾਣ ਤੋਂ ਰੋਕਿਆ ਜਾਵੇਗਾ, ਜਾਂ ਕਿਸੇ ਦੇ ਬੱਚੇ ਦੀ ਜ਼ਿੰਦਗੀ ਉਹ ਬਾਹਰ ਪੜ੍ਹਨ ਨਾ ਜਾ ਸਕੇ, ਧੱਕੇ ਨਾਲ ਗਲਤ ਪਰਚਾ ਪਵਾ ਕੇ ਉਸ ਦਾ ਜਿਹੜਾ ਕੀ ਹੈ ਪਾਸਪੋਰਟ ਤੁਸੀਂ ਜ਼ਬਤ ਕਰਵਾ ਦਿਓ, ਜਾਂ ਮੈਂ ਜਿਹੜਾ ਪਾਸਪੋਰਟ ਹੈ ਕੋਰਟ ਦੇ ਵਿੱਚ ਜ਼ਬਤ ਕਰਵਾ ਦੂੰਗਾ, ਜਾਂ ਕੋਈ ਪਰਚਾ ਗਲਤ ਪਿਆ ਹੋਇਆ ਹੈ ਤਾਂ ਉਸ ਦਾ ਜਿਹੜਾ ਪਾਸਪੋਰਟ ਹੈ ਉਹ ਜ਼ਬਤ ਕਰਵਾ ਦਿਓ। ਇਹ ਸਾਰੀਆਂ ਗੱਲਾਂ ਨੇ ਕਿ ਕਾਨੂੰਨ ਦੇ ਵਿੱਚ ਕੋਈ ਪੁਲਿਸ ਅਥਾਰਟੀ, ਕੋਈ ਵੀ ਏਜੰਸੀ ਜਾਂ ਕੋਈ ਵੀ ਕੋਰਟ ਤੁਹਾਡਾ ਜਿਹੜਾ ਪਾਸਪੋਰਟ ਹੈ ਉਹ ਜ਼ਬਤ ਕਰ ਸਕਦੀ ਹੈ, ਜਾਂ ਤੁਹਾਡਾ ਕਿਸੇ ਕੇਸ ਚੱਲਦੇ ਦੌਰਾਨ ਤੁਹਾਡਾ ਜਿਹੜਾ ਪਾਸਪੋਰਟ ਹੈ ਉਹ ਰਿਨਿਊ ਹੋ ਸਕਦਾ ਹੈ। ਇਹਦੇ ਸਾਰੀਆਂ ਗੱਲਾਂ ਬਾਰੇ ਅਸੀਂ ਅੱਜ ਗੱਲ ਕਰਾਂਗੇ। ਇਸ ਲਈ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਜਿਹੜਾ ਬੈਲ ਆਈਕਨ ਹੈ ਇਹਨੂੰ ਜ਼ਰੂਰ ਪ੍ਰੈਸ ਕਰ ਲਿਓ, ਕਿਉਂ ਕਰਕੇ ਜਦੋਂ ਵੀ ਕੋਈ ਨਵੀਂ ਵੀਡੀਓ ਆਵੇਗੀ ਤਾਂ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈ ਉਹ ਆ ਜਾਵੇਗਾ। ਇਸ ਲਈ ਅੱਜ ਅਸੀਂ ਬੜੇ ਮੁੱਖ ਅਹਿਮ ਸਵਾਲ ਤੇ ਕਿ ਤੁਹਾਡਾ ਕੋਈ ਵੀ ਪੁਲਿਸ ਅਥਾਰਟੀ, ਕੋਈ ਵੀ ਏਜੰਸੀ, ਕੋਈ ਵੀ ਕੋਰਟ ਉਹ ਤੁਹਾਡਾ ਪਾਸਪੋਰਟ ਰੋਕ ਸਕਦੀ ਹੈ ਜਾਂ ਜ਼ਬਤ ਕਰ ਸਕਦੀ ਹੈ, ਜਾਂ ਕੋਰਟ ਤੁਹਾਨੂੰ ਅਗਰ ਕੋਈ ਕੇਸ ਚੱਲਦਾ ਹੈ ਤੁਹਾਡਾ ਪਾਸਪੋਰਟ ਰਿਨਿਊ ਹੋ ਸਕਦਾ ਹੈ, ਇਹਦੇ ਬਾਰੇ ਗੱਲ ਕਰਾਂਗੇ। ਦੋਸਤੋ, ਜਿਹੜਾ ਸਧਾਰਨ ਕਾਨੂੰਨ ਹੈ, ਤੁਹਾਡੀ ਕੋਈ ਵੀ ਏਜੰਸੀ, ਕੋਈ ਵੀ ਪੁਲਿਸ ਅਥਾਰਟੀ ਜਾਂ ਕੋਈ ਵੀ ਕੋਰਟ ਆਮ ਤੌਰ ਤੇ ਤੁਹਾਡਾ ਪਾਸਪੋਰਟ ਹੈ ਜਿਹੜਾ ਜ਼ਬਤ ਨਹੀਂ ਕਰ ਸਕਦੀ। ਆਮ ਤੌਰ ਤੇ ਤੁਹਾਡਾ ਜਿਹੜਾ ਪਾਸਪੋਰਟ ਹੈ ਉਹ ਰੋਕ ਨਹੀਂ ਸਕਦੀ, ਕਿਉਂ ਕਰਕੇ ਪਾਸਪੋਰਟ ਤੁਹਾਡਾ ਇੱਕ ਮੂਲ ਅਧਿਕਾਰ ਹੈ, ਕਿਉਂਕਿ ਇਹ ਤੁਹਾਡੀ ਇੱਕ ਆਜ਼ਾਦੀ ਦੇ ਦਸਤਾਵੇਜ਼ ਦੇ ਨਾਲ ਜੁੜਿਆ ਹੋਇਆ ਹੈ। ਹੁਣ ਦੋਸਤੋ, ਕਿਹੜੀਆਂ ਹਾਲਾਤ ਨੇ ਜਿਹਦੇ ਵਿੱਚ ਜਿਹੜਾ ਪਾਸਪੋਰਟ ਹੈ ਕੋਈ ਏਜੰਸੀ ਜਾਂ ਕੋਰਟ ਜਾਂ ਪੁਲਿਸ ਅਥਾਰਟੀ ਰੋਕ ਸਕਦੀ ਹੈ? ਸਭ ਤੋਂ ਪਹਿਲਾਂ ਅਗਰ ਕਿਸੇ ਕੋਰਟ ਦੇ ਵੱਲੋਂ ਕੋਈ ਲਿਖਤੀ ਦੇ ਵਿੱਚ ਜਿਹੜਾ ਹੁਕਮ ਕੀਤਾ ਜਾਂਦਾ ਹੈ, ਉਹ ਜਿਹੜਾ ਹੁਕਮ ਹੈ ਉਹ ਕਿਸੇ ਸੀਰੀਅਸ ਕ੍ਰਾਈਮ ਦੇ ਵਿੱਚ ਹੀ ਹੁੰਦਾ ਹੈ। ਆਮ ਤੌਰ ਤੇ ਜਿਹੜੇ ਸਿੰਪਲ ਧਾਰਾ ਨੇ ਜਾਂ ਜਿਹੜੇ ਆਮ ਕਾਨੂੰਨ ਨੇ ਉਹਦੇ ਵਿੱਚ ਜਿਹੜਾ ਲਿਖਤੀ ਹੁਕਮ ਹੈ ਕੋਰਟਸ ਨਹੀਂ ਕਰਦੀਆਂ। ਕਿਸੇ ਕਾਨੂੰਨ ਦੇ ਵਿੱਚ ਕੋਈ ਖਾਸ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੋਵੇ, ਇਮੀਗ੍ਰੇਸ਼ਨ ਜਾਂ ਕਿਸੇ ਵਿਦੇਸ਼ ਯਾਤਰਾ ਦੀ ਜਾਂਚ ਦੇ ਵਿੱਚ ਕੋਈ ਇੱਦਾਂ ਦਾ ਜੁਰਮ ਹੋਇਆ ਹੋਵੇ, ਬਿਨਾਂ ਅਦਾਲਤੀ ਹੁਕਮ ਤੋਂ ਤੁਹਾਡਾ ਕੋਈ ਪਾਸਪੋਰਟ ਕੋਈ ਏਜੰਸੀ ਜਾਂ ਪੁਲਿਸ ਅਥਾਰਟੀ ਬਿਲਕੁਲ ਨਹੀਂ ਜ਼ਬਤ ਕਰ ਸਕਦੀ। ਜਿਹੜਾ ਪੁਲਿਸ ਹੈ ਉਹ ਤੁਹਾਡਾ ਪਾਸਪੋਰਟ ਦੇਖ ਸਕਦੀ ਹੈ, ਉਸ ਨੂੰ ਵੈਰੀਫਿਕੇਸ਼ਨ ਕਰ ਸਕਦੀ ਹੈ, ਉਸ ਨੂੰ ਵੈਰੀਫਾਈ ਕਰ ਸਕਦੀ ਹੈ, ਲੇਕਿਨ ਉਸ ਨੂੰ ਜ਼ਬਤ ਜਾਂ ਆਪਣੇ ਕੋਲ ਬਿਲਕੁਲ ਵੀ ਨਹੀਂ ਰੱਖ ਸਕਦੀ। ਪੁਲਿਸ ਦਾ ਉਸ ਨੂੰ ਰੱਖ ਕੇ ਬੈਠ ਜਾਣ ਦਾ ਅਧਿਕਾਰ ਬਿਲਕੁਲ ਨਹੀਂ ਹੈ। ਹਾਂ, ਜਦੋਂ ਤੱਕ ਕੋਈ ਕੋਰਟ ਕਿਸੇ ਸੀਰੀਅਸ ਜੁਰਮ ਦੇ ਵਿੱਚ ਕੋਈ ਆਰਡਰ ਨਹੀਂ ਕਰਦੀ। ਜੇ ਕੋਈ ਪੁਲਿਸ ਜਾਂ ਕੋਈ ਅਥਾਰਟੀ ਤੁਹਾਡਾ ਪਾਸਪੋਰਟ ਹੈ ਉਹ ਰੋਕਦੀ ਆਪਣੇ ਕੋਲ, ਜਬਰੀ ਉਸ ਨੂੰ ਰੱਖਦੀ ਹੈ, ਸਭ ਤੋਂ ਪਹਿਲਾਂ ਉਸ ਦੀ ਜਿਹੜੀ ਰਸੀਦ ਹੈ ਉਹ ਮੰਗੋ। ਤੁਰੰਤ ਫਿਰ ਤੁਸੀਂ ਜਿਹੜੀ ਇਲਾਕਾ ਕੋਰਟ ਹੈ ਉਸ ਦੇ ਵਿੱਚ ਤੁਸੀਂ ਜਿਹੜੀ ਐਪਲੀਕੇਸ਼ਨ ਹੈ ਉਹ ਲਗਾਓ। ਉਸ ਤੋਂ ਬਾਅਦ ਜਿਹੜੀ ਉਸ ਪੁਲਿਸ ਅਥਾਰਟੀ ਦੀ ਜਿਹੜੀ ਜਿਹੜੀ ਐਪੀਲੈਂਟ ਅਥਾਰਟੀ ਹੈ ਉੱਥੇ ਉਸ ਦੀ ਸ਼ਿਕਾਇਤ ਹੈ ਜਿਹੜੀ ਉਹ ਕਰੋ, ਕਿਉਂ ਕਰਕੇ ਪੁਲਿਸ ਕੋਈ ਵੀ ਅਥਾਰਟੀ ਕਾਨੂੰਨ ਤੋਂ ਉੱਪਰ ਨਹੀਂ ਹੈ। ਦੋਸਤੋ, ਤੁਹਾਡੇ ਹੱਕ ਜਾਣਨਾ ਬਹੁਤ ਜ਼ਰੂਰੀ ਹੈ। ਪਾਸਪੋਰਟ ਤੁਹਾਡੀ ਪਛਾਣ ਅਤੇ ਆਜ਼ਾਦੀ ਦਾ ਪ੍ਰਤੀਕ ਹੈ। ਇਹ ਸਿਰਫ ਕਾਨੂੰਨ ਦੇ ਮੁਤਾਬਕ ਹੀ ਰੋਕਿਆ ਜਾ ਸਕਦਾ ਹੈ।